ਇੱਕ ਪਾਸੇ ਤਾਂ ਪੰਜਾਬ ਸਰਕਾਰ ਅਤੇ ਵਣ ਵਿਭਾਗ ਵੱਲੋਂ ਵਾਤਾਵਰਣ ਨੂੰ ਹਰਿਆ ਭਰਿਆ ਰੱਖਣ ਦੇ ਲਈ ਵੱਧ ਤੋਂ ਵੱਧ ਦਰਖਤ ਲਗਾਉਣ ਦੇ ਲਈ ਮੁਹਿੰਮ ਚਲਾਈ ਜਾ ਰਹੀ ਹੈ, ਪਰ ਦੂਜੇ ਪਾਸੇ ਇਹ ਮੁਹਿੰਮ ਨੂੰ ਦਰਖਤਾਂ ਦੀ ਕਟਾਈ ਦਾ ਕੰਮ ਲਗਾਤਾਰ ਚੱਲ ਰਿਹਾ ਹੈ। ਅਜਿਹਾ ਇੱਕ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਦੇ ਨਜ਼ਦੀਕ ਪੈਂਦੇ ਪਿੰਡ ਤਖਤ ਮਲਾਣਾ ਦੇ ਸਾਹਮਣੇ ਆਇਆ ਹੈ, ਜਿੱਥੇ ਪਿੰਡ ਵਾਸੀਆਂ ਨੇ ਸਰਪੰਚ ਦੇ ਪਿੰਡ ਵਿੱਚ ਸਰਕਾਰੀ ਜਗ੍ਹਾ ਤੇ ਲੱਗੇ ਸਫੈਦਿਆਂ ਨੂੰ ਬਿਨਾਂ ਪੁੱਛੇ ਹੀ ਕੱਟ ਕੇ ਵੇਚ ਦਿੱਤਾ। ਇਸ ਸੰਬੰਧੀ ਜਦੋਂ ਮਹਿਲਾ ਸਰਪੰਚ ਨੇ ਪਤੀ ਜਸਪਾਲ ਸਿੰਘ ਤਖਤ ਮਲਾਣਾ ਨੂੰ ਇਸ ਬਾਰੇ ਪੁੱਛਿਆ ਤਾਂ ਉਹਨਾਂ ਕਿਹਾ ਕਿ ਸਾਡੇ ਤੇ ਲੱਗੇ ਦੋਸ਼ ਬੇਬੁਨਿਆਦ ਹਨ, ਅਸੀਂ ਕਿਸੇ ਤਰ੍ਹਾਂ ਦਾ ਕੋਈ ਵੀ ਦਰਖਤ ਨਹੀਂ ਕੱਟਿਆ, ਇਸ ਬਾਰੇ ਸਾਨੂੰ ਕੁਝ ਵੀ ਨਹੀਂ ਪਤਾ। ਸ਼੍ਰੀ ਮੁਕਤਸਰ ਸਾਹਿਬ ਦੇ ਬੀਡੀਪੀਓ ਕੁਸੁਮ ਅਗਰਵਾਲ ਤੋਂ ਇਸ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਪੰਚਾਇਤ ਵੱਲੋਂ ਉਹਨਾਂ ਨੂੰ ਸ਼ਿਕਾਇਤ ਮਿਲੀ ਹੈ ਅਤੇ ਇਸ ਸੰਬੰਧੀ ਉਹ ਥਾਣਾ ਬਰੀਵਾਲ ਨੂੰ ਲਿਖਤੀ ਸ਼ਿਕਾਇਤ ਭੇਜ ਰਹੇ ਹਨ। ਇਸ ਵਜੋਂ ਜੋ ਵੀ ਦੋਸ਼ੀ ਪਾਇਆ ਜਾਏਗਾ, ਉਸ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰਪੰਚ ਵੱਲੋਂ ਐਂਡ ਪੰਚਾਇਤ ਵੱਲੋਂ ਮੇਰੇ ਕੋਲ ਰਿਟਨ ਕੰਪਲੇਂਟ ਆਈ ਹੈ, ਕਿਸੇ ਨੇ ਦਰਖਤ ਵੱਢੇ ਇੱਕ ਵਾਰੀ, ਤਾਂ ਅਸੀਂ ਥਾਣੇ ਨੂੰ ਭੇਜ ਰਹੇ ਹਾਂ ਜੀ। ਬਾਕੀ ਪੰਚਾਇਤ ਵੱਲੋਂ ਆਪਣੇ ਲੈਵਲ ਤੇ ਵੀ ਐਸਐਚਓ ਨੂੰ ਦੇ ਦਿੱਤੀ ਗਈ ਹੈ ਕੰਪਲੇਂਟ। ਉਹ ਤਾਂ ਚਲੋ ਪੂਰੀ ਇਨਕੁਆਇਰੀ ਕਰਕੇ ਹੀ ਪਤਾ ਲੱਗੇਗਾ ਜੀ। ਹਾਂ, ਮੈਨੂੰ ਪਿੰਡ ਤੋਂ ਹੀ ਫੋਨ ਆਇਆ ਸੀ। ਉਹ ਤਾਂ ਪੰਚਾਇਤ ਕੋਲੇ ਰਿਕਾਰਡ ਹੋਊਗਾ ਜੀ, ਜਦੋਂ ਇਨਕੁਆਇਰੀ ਕਰਾਂਗੇ ਸਾਰਾ ਰਿਕਾਰਡ ਵੀ ਦੇਖਾਂਗੇ।
ਕੋਈ ਨਹੀਂ ਪੈਂਦਾ।
ਫਿਰ ਪਿੰਡ ਵਾਲਿਆਂ ਨੇ ਕੀ ਤਿੰਨ ਚਾਰ ਕਹਿੰਦੇ ਟਰਾਲੀਆਂ।
ਹਾਂ, ਪਿੰਡ ਪਤਾ ਕੀ ਹੈ ਜੀ, ਤੁਹਾਨੂੰ ਮੈਂ ਦੱਸਦਾ ਗੱਲ। ਉਹ ਆ ਪੰਚਾਇਤ ਦਾ ਇੱਧਰ ਸਾਡੇ ਪਿਆ ਰਕਬਾ 6-7 ਕਿੱਲੇ, ਉਹਦੇ 'ਚ ਪੁਰਾਣੇ ਚਪੈਦੇ ਲੱਗੇ ਸੀਗੇ, ਸੁੱਕੇ ਸੜੇ ਜੇ ਖੜੇ ਆ, ਹਜੇ ਵੀ ਕੋਈ ਖੜੇ ਆ 20-30 ਬੂਟੇ, ਮੁੱਢ ਮੱਢ ਵੀ ਖੜੇ ਆ ਉੱਥੇ। ਗਰੀਬ ਗੁਰਬਾ ਕੋਈ ਲੈ ਵੀ ਜਾਂਦਾ। ਅਸੀਂ ਇੱਕ ਦੋ ਵਾਰੀ ਦਿੱਤੀਆਂ ਵੀ ਆ, ਥਾਣੇ ਵੀ ਸਾਡੇ ਪਏ ਆ, ਇੱਕ ਦੋ ਬੂਟੇ ਵੱਢੇ ਵੀ ਆ, ਐਂ ਕਰਕੇ ਅਸੀਂ ਦਿੰਦੇ ਵੀ ਰਹਿੰਦੇ ਆ। ਕੋਈ ਉਹ ਵੱਡਾ ਉੱਥੇ ਬੂਟੇ ਹੀ ਸਾਰੇ 10 ਹੋਣਗੇ ਜਾਂ 15 ਹੋਣਗੇ ਉੱਥੇ, ਟਰਾਲੀਆਂ ਵਾਲਾ ਤਾਂ ਮਸਲਾ ਹੀ ਹੈ ਨਹੀਂ ਜੀ ਉੱਥੇ।
ਜਿਹੜੀ ਤੁਸੀਂ ਥਾਣੇ ਦੀ ਗੱਲ ਕੀਤੀ ਹੈ, ਤੁਸੀਂ ਕੋਈ ਲਿਖਤੀ ਸ਼ਿਕਾਇਤ ਦਿੱਤੀ ਸੀ ਥਾਣੇ
ਅਸੀਂ ਜੀ ਪਰ ਜਿੱਦਾਂ ਪਿੱਛੇ ਜੇ ਹੋਏ ਸੀਗੇ ਇੱਕ ਦੋ, ਅਸੀਂ ਵੈਸੇ ਮੈਂ ਕਿਹਾ ਇੱਕ ਦੋ ਵਾਰੀ ਵੀ ਜਾਇਆ ਨਹੀਂ ਜਾਂਦਾ ਥਾਣੇ ਹੁਣ ਕੰਮਾਂ ਧੰਦਿਆਂ।
ਤੁਸੀਂ ਇੱਕ ਜਦੋਂ ਤੁਹਾਡੇ ਨਾਲ ਪੱਤਰਕਾਰਾਂ ਨੇ ਰਾਬਤਾ ਕੀਤਾ, ਤੁਸੀਂ ਕਿਹਾ ਵੀ ਮੈਂ ਥਾਣੇ ਦਰਖਾਸਤ ਦਿੱਤੀ ਹੋਈ ਹੈ।
ਹਾਂਜੀ।
ਲਿਖਤੀ?
ਹਾਂਜੀ, ਨਹੀਂ ਲਿਖਤੀ ਨਹੀਂ, ਇਤਲਾਹ ਦਿੱਤੀ ਸੀ ਵੈਸੇ ਫੋਨ ਤੇ ਵੀ ਪੰਚਾਇਤੀ ਕੰਮ ਆ ਜੀ, ਸਾਥੋਂ ਉੱਪੜਿਆ ਤਾਂ ਜਾਂਦਾ ਨਹੀਂਗਾ, ਜਿੱਦੇ ਕਿਤੇ ਆਏ ਲਿਖਤੀ ਵੀ ਸਾਥੋਂ ਲੈ ਲਓ ਜੀ ਸਾਈਨ, ਉਹ ਇਤਲਾਹ ਦੇ ਦਿੱਤੀ।
ਟੋਟਲ ਕਿੰਨੇ ਬੂਟੇ ਜਿਹੜੇ ਉੱਥੇ ਸਫੈਦੇ ਲੱਗੇ ਸੀ ਤੁਹਾਡੇ?
ਇਹ ਤੋਂ ਪਹਿਲਾਂ ਜੀ?
ਹਾਂਜੀ, ਟੋਟਲ ਅੱਜ ਤੱਕ।
ਟੋਟਲ ਸਾਰਾ ਹੀ ਤਾਂ ਗਿਣੇ ਨਹੀਂ, ਐਵੇਂ ਤੁਹਾਨੂੰ ਮੈਂ ਕਹਿ ਦਿਆਂ ਜੀ ਨਾ।
ਨਹੀਂ, ਜੋ ਚਾਰਜ ਚ ਨਹੀਂ ਲਿੱਤਾ ਤਾਂ।
ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, SMZ news.